ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਹੀ ਆਪਾਂ ਕੋਟਕਪੂਰਾ ਮੰਡੀ 'ਚ ਪਹੁੰਚ ਚੁੱਕੇ ਹਾਂ। ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਜੀ ਪਹੁੰਚ ਚੁੱਕੇ ਹਾਂ। ਮੰਡੀ ਇਸ ਟਾਈਮ ਜਿਹੜੀ ਫੁੱਲ ਹੋ ਚੁੱਕੀ ਹੈ। ਸਾਹਮਣੇ ਦੇਖੋ, ਜਿਹੜਾ ਰਸਤਾ ਵੀ ਇਸ ਟਾਈਮ ਪੂਰਾ ਬਲੌਕ ਹੋ ਚੁੱਕਿਆ ਗਿਆਰਾਂ ਝੋਨੇ ਨਾਲ। ਇੱਧਰ ਆਹ ਦੇਖ ਲਓ, ਝੋਨੇ ਨੂੰ ਜਿਹੜਾ ਮੋਇਸਚਰ ਨਾ ਆਉਣ ਦੇ ਕਾਰਨ ਖਿਲਾਰਿਆ ਜਾ ਚੁੱਕਿਆ। ਤੇ ਬਾਸਮਤੀ ਦੀ ਜਿਹੜੀ ਪੰਦਰਾਂ ਜ਼ੀਰੋ ਨੌ, ਅਠਾਰਾਂ ਸੰਤਾਲੀ ਅਤੇ ਸਤਾਰਾਂ ਅਠਾਰਾਂ ਦੀ ਜਿਹੜੀ ਬੋਲੀ ਬਸ ਇੱਕ ਮਿੰਟ ਦੇ ਬਾਅਦ ਹੋਣੀ ਸ਼ੁਰੂ ਹੋ ਜੂਗੀ ਜੀ। ਤੇ ਦਿਖਾਉਂਦੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਆ ਮੰਡੀ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਮੰਡੀ ਇਸ ਟਾਈਮ ਗਿਆਰਾਂ ਝੋਨੇ ਨਾਲ ਫੁੱਲ ਹੋ ਚੁੱਕੀ ਆ। ਕੁਛ ਝੋਨਾ ਤੁਲੀ ਜਾ ਰਿਹਾ ਤੇ ਕੁਛ ਝੋਨਾ ਜਿਹੜਾ ਖਿਲਾਰਿਆ ਜਾ ਚੁੱਕਿਆ ਜੀ। ਤੇ ਇੱਧਰ ਪੰਦਰਾਂ ਜ਼ੀਰੋ ਨੌ ਦੀ ਜਿਹੜੇ ਪੱਖਾ ਲੱਗ ਚੁੱਕਿਆ ਜੀ। ਦੇਖੋ ਤੁਹਾਨੂੰ ਦਿਖਾਉਣੇ ਪੰਦਰਾਂ ਜ਼ੀਰੋ ਨੌ ਦੀ ਕੁਆਲਿਟੀ, ਸਿਰਾ ਕੁਆਲਿਟੀ ਦੇਖੋ। ਇਹ ਜੀ ਪੰਦਰਾਂ ਜ਼ੀਰੋ ਨੌ, ਇਹਦੀ ਜਿਹੜੀ ਬੋਲੀ ਹੋਣ ਵਾਲੀ ਹੈ ਬਸ ਦੋ ਕੁ ਮਿੰਟ ਰਹਿ ਗਏ ਜੀ ਗਿਆਰਾਂ ਵਜੇ ਚ। ਗਿਆਰਾਂ ਵਜੇ ਬੋਲੀ ਹੁੰਦੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਅੱਜ ਹੈਗੀ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵੱਜ ਚੁੱਕੇ ਆ। ਤੇ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ। ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਲਓ ਜੀ ਕਿਸਾਨ ਵੀਰੋ, ਆਪਾਂ ਫਿਰ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤੇ ਬਾਸਮਤੀ ਦੀ ਜਿਹੜੀ ਬੋਲੀ ਸਤਾਰਾਂ ਅਠਾਰਾਂ, ਪੰਦਰਾਂ ਜ਼ੀਰੋ ਨੌ ਤੇ ਅਠਾਰਾਂ ਸੰਤਾਲੀ ਦੀ ਜਿਹੜੀ ਬੋਲੀ ਇਸ ਟਾਈਮ ਚੱਲ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਟਾਈਮ ਜਿਹੜਾ ਜੀ ਗਿਆਰਾਂ ਵੱਜ ਚੁੱਕੀ ਆ ਤੇ ਵਪਾਰੀ ਜਿਹੜੇ ਸਾਰੇ ਆ ਚੁੱਕੇ, ਦੇਖ ਹੀ ਸਕਦੇ ਆ ਵੀਡੀਓ ਦੇ ਵਿੱਚ ਇਕੱਠ ਜਿਹੜਾ ਹੋ ਚੁੱਕਿਆ। ਤੇ ਆਪਾਂ ਲਾਉਣੇ ਆ, ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਗਿਆਰਾਂ ਵੱਜ ਚੁੱਕਿਆ ਪੂਰੇ। ਤੇ ਆਹ ਦੇਖੋ ਜੀ ਬੋਲੀ ਵੱਲ ਢੇਰੀ ਵੱਲ ਜਾ ਰਹੇ ਸਾਰੇ ਵਪਾਰੀ ਤੇ ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਦੋ ਤਿੰਨ ਢੇਰੀਆਂ ਦੀ ਆਪਾਂ ਵੀਡੀਓ ਬਣਾਈ ਦੀ ਹੈ ਜੀ, ਤੇ ਵੀਡੀਓ ਨੂੰ ਪੂਰੀ ਫੁੱਲ ਵਾਚ ਕਰਿਆ ਕਰੋ ਤਾਂ ਜੋ ਕਿ ਤੁਹਾਨੂੰ ਹਰ ਇੱਕ ਢੇਰੀ ਦਾ ਜਿਹੜਾ ਰੇਟ ਪਤਾ ਚੱਲ ਸਕੇ ਜੀ। ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ ਚੱਲ ਪਿਆ ਆਪਾਂ ਪਹਿਲੀ ਢੇਰੀ ਵੱਲ ਨੂੰ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਬੋਲੀ ਤੇ ਕਿਹੜੀ ਕੁਆਲਿਟੀ ਹੈ, ਤੁਹਾਨੂੰ ਜਾ ਕੇ ਦਿਖਾਉਣੇ ਆ। ਵੈਸੇ ਅੱਜ ਸਤਾਰਾਂ ਅਠਾਰਾਂ ਤੇ ਪੰਦਰਾਂ ਜ਼ੀਰੋ ਨੌ ਤੇ ਅਠਾਰਾਂ ਸੰਤਾਲੀ ਦੀ ਜਿਹੜੀ ਬੋਲੀ ਸ਼ੁਰੂ ਹੈ ਜੀ। ਲਓ ਜੀ ਪੱਖਾ ਬੰਦ ਹੋਣ ਲੱਗਿਆ। ਇਹ ਹੈਗੀ ਸਤਾਰਾਂ ਅਠਾਰਾਂ ਲੱਗਦੀ ਹੈ ਕੁਆਲਿਟੀ, ਦੇਖੋ ਬਾਕੀ ਫਿਰ ਦੇਖਦੇ ਆਪਾਂ। ਬੰਦ ਕਰ ਦੇ।
ਪੱਖਾ ਬੰਦ ਕਰਾ ਦੇ ਯਾਰ। ਤਿੰਨ ਹਜ਼ਾਰ ਤਿੰਨ ਹਜ਼ਾਰ ਗੱਡੀ ਨਾ ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਏ, ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਇਕੱਤੀ ਸੌ ਪੱਚੀ ਭਰੋ ਜੀ। ਇਕੱਤੀ ਸੌ ਪੱਚੀ, ਇਕੱਤੀ ਸੌ ਪੱਚੀ, ਇਕੱਤੀ ਸੌ ਪੱਚੀ।
ਉਹ ਟੀਪੂ, ਉਹ ਇਕੱਤੀ ਪੱਚੀ ਹੋ ਗਈ, ਨਵੇੜਿਆ ਕਰ ਕੰਮ ਨੂੰ, ਦਵਾ ਦਵਾ ਕਾਂ ਚਲੀਏ।
ਇਕੱਤੀ ਪੱਚੀ, ਇਕੱਤੀ ਸੌ ਪੱਚੀ।
ਉਹਦੇ ਨਾਲ ਹੀ ਵਿਖਾ ਦੇਣੀ।
ਆਵਾਜ਼ ਨਹੀਂ ਸੁਣਦੀ।
ਬੋਲੀ ਤੇ ਨਾ ਕਰਿਆ ਕਰੋ ਯਾਰ, ਫਿਰ ਆਪੇ ਢਾਲਾਂਗੇ ਇਹਨਾਂ ਨੂੰ।
ਕੋਈ ਗੱਲ ਮਤ ਕਰੋ, ਕਤਈ ਗੱਲ ਮਤ ਕਰੋ। ਬੋਲੀ ਪੇ ਆਣੀ ਅੱਗੇ ਵੀ ਡਬਲ ਪੰਗੇ ਪਏ ਯਾਰ।
ਚਲ ਡਬਲ ਡਬਲ ਪੱਖੇ ਦੇ ਇਕੱਤੀ ਸੌ ਪੈਂਤੀ ਰੁਪਏ।
ਬਾਅਦ में अपने जोकर से रात ਡਬਲ ਪੰਗਾ ਮਤ ਕਰੋ।
ਇਕੱਤੀ ਸੌ ਪੈਂਤੀ ਇਕੱਤੀ ਸੌ ਪੈਂਤੀ ਡਬਲ ਪੱਖੇ ਦੇ।
ਆ ਟੀਪੂ ਬੁਤਾਇਆ।
ਇਕੱਤੀ ਸੌ ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਅੱਸੀ ਰੁਪਏ, ਪਚਾਨਵੇਂ ਰੁਪਏ, ਪਚਾਨਵੇਂ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ ਤਾਊ ਜੀ। ਪੰਜ ਰੁਪਏ, ਪੰਜ ਰੁਪਏ।
ਜੇ ਮੈਂ ਪੱਖਾ ਸਿੰਗਲ
ਕੋਈ ਗੱਲ ਨਹੀਂ, ਕੋਈ ਸਿੰਗਲ ਪੱਖੇ ਦੇ ਕੱਟ ਲਾਂਗੇ ਤਾਊ ਜੀ। ਬੱਤੀ ਸੌ ਪੰਜ ਰੁਪਏ।
ਕਿੰਨੀ ਪੈ ਗਈ ਮੇਰੀ? ਪੰਜ
ਸੌ ਗੱਟਾ ਹੈਗਾ।
ਪੰਜ ਰੁਪਏ ਹੋ ਰਹੇ ਨੇ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਉਧਰ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਬੱਤੀ ਸੌ ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ, ਪੱਚੀ, ਤੀਹ ਰੁਪਏ, ਪੈਂਤੀ, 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 ਚਾਲੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਪਚਵੰਜਾ, ਪਚਵੰਜਾ ਉਧਰ ਆ ਤਾਊ ਜੀ। ਬੱਤੀ ਸੌ ਪਚਵੰਜਾ ਰੁਪਏ ਉਧਰ ਆ। ਪਚਵੰਜਾ, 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 ਬੱਤੀ ਸੌ ਪਚਵੰਜਾ ਰੁਪਏ ਇੱਧਰ ਬੋਲੋ। ਬੱਤੀ ਸੌ ਪਚਵੰਜਾ ਰੁਪਏ, ਪਚਵੰਜਾ, ਪਚਵੰਜਾ ਉਧਰ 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 ਆ ਤਾਊ ਜੀ। ਸੱਠ, ਸੱਠ, ਸੱਠ ਰੁਪਏ, ਸੱਠ, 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 ਬੱਤੀ ਸੌ ਸੱਠ, ਬੱਤੀ ਸੌ ਸੱਠ, ਬੱਤੀ ਸੌ ਸੱਠ ਇੱਧਰ, ਬੱਤੀ ਸੌ ਸੱਠ। ਹੈਗਾ ਤੇਰਾ ਮਨ, ਹੈਗਾ ਤੇਰਾ ਮਨ। ਬੱਤੀ ਸੌ ਸੱਠ, ਬੱਤੀ ਸੌ ਸੱਠ, ਬੱਤੀ ਸੌ ਸੱਠ, ਬੱਤੀ ਸੌ ਸੱਠ ਰੁਪਏ, ਬੱਤੀ ਸੌ ਸੱਠ ਰੁਪਏ।
ਮੈਂ ਇੱਕ ਤੋਂ ਪੁੱਛਿਆ ਕਰ, ਇੱਕ ਤੋਂ ਕਰਿਆ ਕਰ ਤਾਂ ਬੋਲਣਗੇ।
ਬੱਤੀ ਸੌ ਸੱਠ ਰੁਪਏ ਹੈਗਾ ਮੰਨ ਕਰੀਏ। ਬੱਤੀ ਸੌ ਸੱਠ ਇੱਕ, ਬੱਤੀ ਸੌ ਸੱਠ ਦੋ, ਬੱਤੀ ਸੌ ਸੱਠ ਤਿੰਨ।
ਆਓ ਜੀ, ਆਓ।
ਲਓ ਜੀ, ਇਹ ਢੇਰੀ ਲੱਗੇ ਜੀ ਬੱਤੀ ਸੌ ਤੇ ਸੱਠ ਰੁਪਏ ਲੱਗੇ ਜੀ। ਇਹ ਹੈਗੀ ਸਤਾਰਾਂ ਅਠਾਰਾਂ ਦੀ ਕੁਆਲਿਟੀ ਹੈ ਜੀ ਤੇ ਬੱਤੀ ਸੌ ਤੇ ਸੱਠ ਰੁਪਏ ਲੱਗੇ। ਤੇ ਆਪਾਂ ਜਾਂਦੇ ਹਾਂ ਅਗਲੀ ਢੇਰੀ ਵੱਲ, ਦਿਖਾਉਣਾ ਤੁਹਾਨੂੰ ਅਗਲੀ ਢੇਰੀ ਦਾ ਰੇਟ।